ਅੱਜ ਆਪਾਂ ਫਾਈਲ ਰਿਵਿਊ ਕਰਨੇ ਆ ਕਿ ਪ੍ਰਾਪਰਟੀ ਬਰੁਕਲਿਨ ਦੇ ਵਿੱਚ ਸੀ ਅੱਠ ਲੱਖ ਤੀਹ ਹਜ਼ਾਰ ਡਾਲਰ ਦੀ ਐਂਡ ਜਸਟ ਪੰਜ ਪਰਸੈਂਟ ਡਾਊਨ ਪੇਮੈਂਟ ਕਲਾਇੰਟ ਨੇ ਦਿੱਤੀ। ਸੋ ਇਹ ਫਾਈਲ ਆਪਾਂ ਰਿਵਿਊ ਕਰਨੇ ਆ। ਪਹਿਲਾਂ ਉਹਦਾ ਕ੍ਰੈਡਿਟ ਸਕੋਰ ਸੀ ਸੱਤ ਸੌ ਚਾਲੀ ਐਂਡ ਉਹਨੇ ਕਨਵੈਨਸ਼ਨਲ ਲੋਨ ਲਿੱਤਾ ਸੀ। ਕੱਲਾ ਇੱਕ ਹੀ ਬੰਦਾ ਸੀ ਬਾਰੋਵਰ ਫਾਈਲ ਦੇ ਉੱਤੇ। ਇਹ ਜੋ ਕੰਮ ਕਰਦਾ ਸੀ, ਇਹ ਯੂਨੀਅਨ ਵਰਕਰ ਸੀ। ਇਹਦੀ ਹਾਊਸਹੋਲਡ ਇਨਕਮ ਦੋ ਲੱਖ ਤੇਰਾਂ ਹਜ਼ਾਰ ਸੀ। ਇਹਨੇ ਸਿਰਫ ਪੰਜ ਪਰਸੈਂਟ ਡਾਊਨ ਪੇਮੈਂਟ ਦਿੱਤੀ, ਅਬਾਊਟ ਇਕਤਾਲੀ ਹਜ਼ਾਰ ਡਾਲਰਸ। ਇਹਦੀ ਮੰਥਲੀ ਲਾਇਬਿਲਿਟੀ, ਰਾਈਟ, ਜੋ ਮੰਥਲੀ ਇਹਨੂੰ ਪੇਮੈਂਟ ਕਰਨੀ ਪੈਂਦੀ ਹੈ ਕ੍ਰੈਡਿਟ ਕਾਰਡ ਦੇ ਉੱਤੇ ਜਾਂ ਗੱਡੀਆਂ ਦੀ, ਛੇ ਸੌ ਬਾਸਠ ਸੀ ਮੰਥਲੀ ਐਂਡ ਪ੍ਰਾਪਰਟੀ ਟੈਕਸਸ ਇਹਦੇ ਅੱਠ ਹਜ਼ਾਰ ਸੀ ਐਂਡ ਜੋ ਹੋਮ ਇੰਸ਼ੋਰੈਂਸ ਇਹਨੇ ਜੋ ਘਰ ਖਰੀਦਿਆ, ਉਹਦੇ ਅਬਾਊਟ ਬੱਤੀ ਸੌ ਡਾਲਰ ਸੀ। ਇਹਨੂੰ ਜੋ ਇੰਟਰਸਟ ਰੇਟ ਮਿਲਿਆ ਸੱਤ ਪੁਆਇੰਟ ਤਿੰਨ ਸੱਤ ਪੰਜ ਸੀ। ਇਹਦੀ monthly payment with escrow six thousand five hundred fifteen C total and ਇਹਦੀ ਕਲੋਜ਼ਿੰਗ ਕੋਸਟ ਇਹਨੂੰ ਪਈ ਹੈ ਸਤਾਈ ਹਜ਼ਾਰ ਡਾਲਰਸ। ਆਪਾਂ ਰਿਵਿਊ ਕਰਨੇ ਕਿ ਸਤਾਈ ਹਜ਼ਾਰ ਡਾਲਰ ਕਿੱਦਾਂ ਨੂੰ ਪਈ ਹੈ। ਪਹਿਲਾਂ ਆ ਗਿਆ ਤੁਹਾਡਾ ਓਰੀਜਨੇਸ਼ਨ ਚਾਰਜੇਸ, ਕਿ ਇਹਨੂੰ ਅੰਡਰਰਾਈਟਿੰਗ ਫੀਸ ਲੈਂਡਰ ਨੇ ਚਾਰਜ ਕੀਤੀ ਅਬਾਊਟ ਬਾਰਾਂ ਸੌ ਡਾਲਰਸ। ਹੋਰ ਕੋਈ ਵੀ ਫੀਸ ਨਹੀਂ ਸੀ। ਤੁਸੀਂ ਹਮੇਸ਼ਾ ਆਪਣੀ ਸੀਡੀ ਰਿਵਿਊ ਕਰੋ, ਮੇਕ ਸ਼ੋਰ ਕਰੋ ਕਿ ਤੁਸੀਂ ਕੀ ਲੈਂਡਰ ਨੂੰ ਪੇ ਕਰ ਰਹੇ ਹੋ। ਐਂਡ ਸੈਕੰਡ ਹੈਗਾ ਤੁਹਾਡਾ ਜਿਹੜੀਆਂ ਸਰਵਿਸਿਜ਼ ਤੁਸੀਂ ਨਹੀਂ ਸ਼ਾਪ ਕੀਤੀਆਂ, ਅਪਰੇਜ਼ਲ ਫੀਸ, ਕ੍ਰੈਡਿਟ ਰਿਪੋਰਟ, ਇਹ ਲੈਸ ਦੈਨ ਇੱਕ ਹਜ਼ਾਰ ਡਾਲਰ ਇਹਦੀ ਕੰਬਾਈਨ ਸੀ ਇੱਥੇ। ਸੈਕਸ਼ਨ ਸੀ ਦੇ ਵਿੱਚ ਇਹ ਸਰਵਿਸਿਜ਼ ਜਿਹੜੀਆਂ ਤੁਸੀਂ ਸ਼ਾਪ ਕੀਤੀਆਂ ਨੇ, ਜੋ ਟਾਈਟਲ ਰਿਪੋਰਟ ਹੈ, ਟਾਈਟਲ ਸਰਚ ਹੈ, ਤੁਹਾਡੀ ਟਾਈਟਲ ਕੰਪਨੀ ਜੋ ਤੁਹਾਡੇ ਅਟਰਨੀ ਨੇ ਹਾਇਰ ਕੀਤੀ ਹੈ, ਉਹਨੇ ਅਬਾਊਟ ਅਠੱਤੀ ਸੌ ਡਾਲਰ ਫੀਸ ਉਹਦੀ ਬਣਾਈ। ਨੈਕਸਟ, ਜੇ ਕਿ ਤੁਹਾਡੇ ਲੋਕਲ ਗਵਰਨਮੈਂਟ ਕੀ ਚਾਰਜ ਕਰੀ ਜਦੋਂ ਤੁਸੀਂ ਘਰ ਖਰੀਦ ਰਹੇ ਹੋ, ਰਾਈਟ, ਕਿ ਉਹ ਡਿਪੈਂਡ ਕਰਦਾ ਕਿਹੜੀ ਕਾਉਂਟੀ 'ਚ ਹੋ। ਇਹ ਹੁਣ ਜੇ ਬਰੁਕਲਿਨ ਦੇ ਵਿੱਚ ਸੀ ਤਾਂ ਬਰੁਕਲਿਨ ਨੇ ਚਾਰਜ ਕੀਤਾ ਅਬਾਊਟ ਪੰਦਰਾਂ ਹਜ਼ਾਰ ਡਾਲਰ। ਸੋ ਸਤਾਈ ਹਜ਼ਾਰ ਦੇ ਵਿੱਚੋਂ ਪੰਦਰਾਂ ਹਜ਼ਾਰ ਤੇ ਤੁਹਾਡੀ ਲੋਕਲ ਗਵਰਨਮੈਂਟ ਹੀ ਲੈ ਗਈ ਹੈ, ਰਾਈਟ। ਅੱਗੇ ਆ ਗਿਆ ਤੁਹਾਡਾ ਪ੍ਰੀਪੇਡਸ, ਇਹ ਜਿਹੜੇ ਕਿ ਕਲੋਜ਼ਿੰਗ ਤੋਂ ਪਹਿਲਾਂ ਕੀ ਤੁਸੀਂ ਪੇ ਕੀਤਾ ਹੈਗਾ ਤੁਹਾਡੀ ਹੋਮ ਇੰਸ਼ੋਰੈਂਸ, ਅਬਾਊਟ ਬੱਤੀ ਸੌ ਡਾਲਰ ਪਹਿਲਾਂ ਤੁਸੀਂ ਪੇ ਕਰ ਚੁੱਕੇ ਹੋ ਐਂਡ ਪ੍ਰੀਪੇਡ ਇੰਟਰਸਟ ਜਦੋਂ ਤੁਹਾਡੀ ਕਲੋਜ਼ਿੰਗ ਹੋਣੀ ਹੈ। ਨੈਕਸਟ ਹੈਗਾ ਤੁਹਾਡਾ ਐਸਕਰੋ ਅਕਾਊਂਟ ਦੇ ਵਿੱਚ, ਜਿਹੜਾ ਆਪਾਂ ਕਹਿ ਰਹੇ ਹਾਂ ਕਿ ਤੁਸੀਂ home insurance and property taxes pay ਕਰਨੇ ਨੇ ਇਸ ਅਕਾਊਂਟ ਦੇ ਵਿੱਚੋਂ, ਉਹ ਜ਼ੀਰੋ ਤੋਂ ਤੋਂ ਨਹੀਂ ਸਟਾਰਟ ਹੋ ਸਕਦਾ। ਸੋ ਲੈਂਡਰ ਕਹਿੰਦੇ ਨੇ ਕਿ ਉਹਨੂੰ ਤੁਸੀਂ ਕੁਛ ਤੇ ਉਹਦੇ ਵਿੱਚ ਚਾਲੂ ਕਰੋ। ਉਹ ਅਬਾਊਟ ਅਠਾਈ ਸੌ ਡਾਲਰ ਉਹਦੇ ਵਿੱਚ ਚਾਲੂ ਕੀਤਾ ਹੈ। ਜਦੋਂ ਤੁਸੀਂ ਇਹ ਸਾਰੀਆਂ ਫੀਸ ਐਡ ਕਰਦੇ ਹੋ, ਉਹਦੀ ਕਲੋਜ਼ਿੰਗ ਕੋਸਟ ਸਤਾਈ ਹਜ਼ਾਰ ਡਾਲਰ ਸੀ। ਜਦੋਂ ਉਹ ਇੱਥੇ ਆਫਿਸ 'ਚ ਆਇਆ ਸੀ, ਜਦੋਂ ਇਨੀਸ਼ੀਅਲੀ ਆਪਾਂ ਨੂੰ ਲੋਨ ਐਸਟੀਮੇਟ ਦਿੱਤਾ ਸੀ, ਅਬਾਊਟ ਚਾਲੀ ਹਜ਼ਾਰ ਦਾ ਦਿੱਤਾ ਸੀ, ਕਿਉਂਕਿ ਸਾਨੂੰ ਪਤਾ ਨਹੀਂ ਸੀ ਕਿ ਟਾਈਟਲ ਨੇ ਕਿੰਨਾ ਚਾਰਜ ਕਰਨਾ ਹੈ ਐਂਡ ਲੋਕਲ ਗਵਰਨਮੈਂਟ ਨੇ ਕਿੰਨਾ ਚਾਰਜ ਕਰਨਾ ਹੈ। ਐਂਡ ਐਕਚੁਅਲ ਨੰਬਰ ਹਮੇਸ਼ਾ ਲੋਅਰ ਹੋਣੇ ਚਾਹੀਦੇ ਨੇ ਜੋ ਤੁਹਾਨੂੰ ਓਰੀਜਨਲ ਚੀਜ਼ ਮਿਲੀ ਹੈਗੀ ਹੈ। ਸੋ ਜੇ ਤੁਸੀਂ ਫਾਈਂਡ ਆਊਟ ਕਰਨਾ ਚਾਹੁੰਦੇ ਹੋ ਕਿ ਤੁਸੀਂ ਕਿੰਨਾ ਕੁਆਲੀਫਾਈ ਕਰ ਰਹੇ ਹੋ, ਪਲੀਜ਼ ਗੈਟ ਇਨ ਟੱਚ।